ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਆ ਜਿਹੜਾ ਉਹ ਸਿਰ ਤੇ ਆ ਰਿਹਾ, ਉਹਦੀਆਂ ਵੋਟਾਂ ਦੀ ਤਿਆਰੀ ਹੋ ਰਹੀ ਆ।
ਹੂੰ ਹੂੰ
ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਅਸੀਂ ਮਾਫੀ ਮੰਗਦੇ ਹਾਂ, ਪਰ ਮਾਫੀ ਮੰਗੀ ਕਿਹੜੀ ਗੱਲ ਦੀ ਹੈ? ਤਾਂ ਅਸੀਂ ਗੁਨਾਹ ਨਹੀਂ ਕੀਤਾ।
ਹੂੰ
ਜੇ ਗੁਨਾਹ ਨਹੀਂ ਕੀਤਾ ਫਿਰ ਮਾਫੀ ਕਿਹੜੀ ਗੱਲ ਦੀ ਹੈ? ਜੇ ਗੁਨਾਹ ਕੀਤਾ ਤੇ ਫਿਰ ਗੁਨਾਹ ਦੀ ਮਾਫੀ ਨਹੀਂ ਹੁੰਦੀ ਕੋਈ। ਹੁਣ ਦੂਜੀ ਗੱਲ ਹੈ, ਇਹ ਆਂਦਾ ਵੀ ਮੈਂ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਮੰਗਣੀ ਚਾਹੁੰਦਾ। ਮੈਂ ਮੰਗ ਰਿਹਾ ਜਾਂ ਮੰਗਣੀ ਚਾਹੁੰਦਾ ਚ ਵੀ ਫਰਕ ਹੈ, ਵੀ ਚਾਹੁੰਦਾ ਹੈ ਤੇ ਅੱਗੋਂ ਮਾਫ ਕਿਹਨੇ ਕਰਨਾ, ਉਹ ਵੀ ਮਸਲਾ ਨਹੀਂਗਾ।
ਹੂੰ ਜੀ,
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ।
ਹੁਣ ਮਾਫੀ ਇਹ ਤਾਂ ਮੰਗ ਲਈ ਜਿਨ੍ਹਾਂ ਨੂੰ ਬਾਈਬਲ ਦੇ ਵਿੱਚ ਗੋਲੀ ਚਲਾ ਕੇ ਜਿਹੜਾ ਨੌਜਵਾਨ ਤੇ ਇੱਕ ਭਾਈ ਕ੍ਰਿਸ਼ਨ ਭਗਵਾਨ ਸਿੰਘ ਆ, ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਗੁਰਜੀਤ ਸਿੰਘ ਉਹਨਾਂ ਨੂੰ ਮਾਫੀ ਮੰਗਦਾ ਪੰਥ ਤੋਂ, ਤੇ ਉਹ ਜਿਹੜੇ ਸਿੱਖ ਸੀ ਉਹ ਪੰਥ ਦੇ ਸੀ।
ਹੂੰ ਜੀ, ਜੀ,
ਪੰਥ ਮਾਫ ਕਰ ਦੂਗਾ, ਪਰ ਕ੍ਰਿਸ਼ਨ ਭਗਵਾਨ ਸਿੰਘ ਪਿਆ ਉਸ ਪਰਿਵਾਰ ਨੂੰ ਲਿਆ ਦਿਓ ਤੇ ਗੁਰਜੀਤ ਸਿੰਘ ਲਿਆ ਦਿਓ।
ਹੂੰ ਹੂੰ
ਗੁਰਜੀਤ ਸਿੰਘ ਦਾ ਬਜ਼ੁਰਗ ਉਹ ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ ਹੈ, ਹਰ ਕ੍ਰਿਸ਼ਨ ਭਗਵਾਨ ਸਿੰਘ ਦੇ ਬੱਚੇ ਖਾ ਰਹੇ ਠੋਕਰਾਂ।
ਬਿਲਕੁਲ
ਜਾਂ ਤੇ ਸਾਡੇ ਉਹ ਸਿੰਘ ਮੋੜ ਦੇਵੇ ਤੇ ਮਾਫੀ ਮਿਲ ਜੂਗੀ।
ਜੇ ਕਿਸੇ ਦਾ, ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ, ਹਾਂ ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹ ਉਹਦੀ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ, ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਪਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ।
ਐਡੀ ਗਲਤੀ ਨਹੀਂ, ਇਹ ਐਡਾ ਗੁਨਾਹ ਕਰਕੇ ਸਾਡੇ ਸਿੱਖਾਂ ਦੇ ਗੋਲੀਆਂ ਮਾਰ ਕੇ ਸਾਢੇ ਤਿੰਨ ਸੌ ਦੇ ਕਰੀਬ ਉਹਨਾਂ ਦਿਨਾਂ ਦੇ ਵਿੱਚ ਸੀਆਈ ਸਟਾਪਾਂ ਦੇ ਵਿੱਚ ਕੇਵਲ ਤੇ ਕੇਵਲ ਅੰਮ੍ਰਿਤਧਾਰੀ ਮੁੰਡੇ ਕੁੱਟੇ ਗਏ, ਕੇਵਲ ਤੇ ਕੇਵਲ।
ਬਿਲਕੁਲ। ਅੱਜ ਤਖਤਾਂ ਦੇ ਉੱਤੇ ਜਥੇਦਾਰ ਬੇਸ਼ੱਕ ਸੁਖਬੀਰ ਸਿੰਘ ਬਾਦਲ ਹੋਣਾ ਦੀਆਂ ਜੇਬਾਂ ਦੇ ਵਿੱਚੋਂ ਨਿਕਲੇ ਹੀ ਬੈਠੇ ਹੋਏ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਮਾਫੀ ਮੰਗਦੇ ਨੇ ਸੁਖਬੀਰ ਸਿੰਘ ਬਾਦਲ, ਇਸ ਮਾਫੀ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ? ਇਹ ਰਵਾਇਤ ਹੈਗੀ ਹੈ? ਰਵਾਇਤ ਤਾਂ ਫਿਰ ਜਥੇਦਾਰ ਦੇ ਕੋਲ ਪੇਸ਼ ਹੋ ਕੇ ਮਾਫੀ ਮੰਗਣ ਦੀ ਹੈ। ਜਿਹੜਾ ਉੱਥੇ ਖੜ ਕੇ ਕਹਿ ਦੇਣਾ ਕਿ ਮੈਂ ਮਾਫੀ ਮੰਗਣੀ ਚਾਹੁੰਦਾ, ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਸੁਖਬੀਰ ਸਿੰਘ ਬਾਦਲ ਨੂੰ ਫੇਰ ਸਵਾਲ ਕਰਦਾ, ਉੱਨੀ ਸੌ ਅਠੱਤਰ ਨਿਰੰਕਾਰੀ ਤੋਂ ਲੈ ਕੇ ਅੱਜ ਤੱਕ ਕਿਹੜਾ ਦੋਸ਼ੀ ਆ ਜਿਹਦੀ ਤੁਸੀਂ ਮਦਦ ਨਹੀਂ ਕੀਤੀ, ਜਿਹਨੂੰ ਤੁਸੀਂ ਫੜਾਇਆ ਹੋਵੇ, ਸਾਨੂੰ ਦੱਸ ਦੇਵੋ।
ਹੂੰ ਬਿਲਕੁਲ।
ਵੀ ਕੋਈ ਵੀ ਸਿੱਖ ਆਪਣੇ ਮਗਰ ਗੋਤ ਨਹੀਂ ਲਾ ਸਕਦਾ।
ਜੀ।
ਉਹ ਗੋਤ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹਨਾਂ ਦੇ ਐਮਐਲਏ ਕਿੰਨਾ ਲਾਉਂਦੇ ਆ।
ਜੀ
ਤੁਸੀਂ ਕਿੰਨੀ ਅਕਾਲ ਤਖਤ ਸਾਹਿਬ ਦੀ ਪਾਲਣਾ ਕਰਦੇ ਆ? ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਕਰਦਾ ਹੈ ਕਿ ਸਰਸੇ ਦੇ ਡੇਰੇ ਨਹੀਂ ਜਾਣਾ। ਤੁਹਾਡਾ ਨਵਤੇਜ ਸਿੰਘ ਕੌਣੀ ਸ਼੍ਰੋਮਣੀ ਕਮੇਟੀ ਮੈਂਬਰ ਆ।
ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਅੰਤ ਸਮੇਂ ਦੇ ਵਿੱਚ ਕਹਿੰਦੇ ਮੈਨੂੰ ਕੋਲ ਬਿਠਾ ਕੇ ਕਹਿੰਦੇ ਸੀ ਕਿ ਮੈਨੂੰ ਬਹੁਤ ਦੁੱਖ ਆ ਕਿ ਸਾਡੀ ਸਰਕਾਰ ਦੇ ਵਿੱਚ ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ ਤੇ ਅਸੀਂ ਕੁਝ ਕਰ ਵੀ ਨਹੀਂ ਸਕੇ।
ਹਾਂ, ਇਹ ਬਲਦੇਵ ਸਿੰਘ ਨੇ ਵੀ ਗੱਲ ਕਹੀ ਸੀਗੀ ਮਰਨ ਲੱਗੇ ਨੇ ਕਿ ਮੈਂ ਕੌਮ ਨਾਲ ਬਹੁਤ ਵੱਡਾ ਧੋਖਾ ਕਰ ਦਿੱਤਾ, ਖਾਲਿਸਤਾਨ ਬਣਦਾ ਸੀ ਪਰ ਮੈਂ ਇਹਨਾਂ ਨੂੰ ਹਿੰਦੂਆਂ ਦੇ ਗੁਲਾਮ ਕੌਮ ਆਪਣੀ ਨੂੰ ਬਣਾ ਚੱਲਿਆ। ਹਜੇ ਤੇ ਬਾਦਲ ਨੇ ਹੋਰ ਵੀ ਬਹੁਤ ਕੁਛ ਆਖਿਆ, ਉਹ ਸੁੱਖਿਆ ਤੂੰ ਦੱਸਿਆ ਨਹੀਂ ਸਾਨੂੰ। ਉਹਨੇ ਇਹ ਵੀ ਕਿਹਾ ਹੋਣਾ, ਮੈਂ ਸਾਰੀ ਉਮਰ ਜਿਹੜੇ ਪੁੱਤ ਤੈਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਕੌਮ ਨਾਲ ਧੋਖੇ ਕੀਤੇ ਆ ਨਾ, ਮੈਂ ਤੈਨੂੰ ਮੁੱਖ ਮੰਤਰੀ ਨਹੀਂ ਬਣਾ ਸਕਿਆ, ਅਖੀਰ ਆਪ ਵੀ ਹਰ ਕੇ ਮਰ ਚੱਲਿਆ ਤੇ ਤੈਨੂੰ ਵੀ ਹਾਰਿਆ ਵੇਖ ਚੱਲਿਆ। ਉਹਨੇ ਇਹ ਵੀ ਕਿਹਾ ਹੋਵੇਗਾ, ਹੋ ਸਕਦਾ ਉਹਨੇ ਕਿਹਾ ਹੋਵੇ ਪੁੱਤ ਮੈਂ ਕੌਮ ਨਾਲ ਸਾਰੀ ਉਮਰ ਧੋਖੇ ਕੀਤੇ, ਤੂੰ ਨਾ ਕਰੀ, ਸ਼ਾਇਦ ਸਮਝਾਤਾ ਹੋਵੇ।
ਅੰਗ ਰੋਲੇ ਲਾਈ ਅੱਗ ਜਦੋਂ, ਸਾਡੇ ਗੁਰੂ ਦੇ ਲਾਹੀ ਪੱਗ ਜਦੋਂ, ਸਾਡੇ ਆਪਣੇ ਬਣ ਗਏ ਠੱਗ ਜਦੋਂ, ਇਸ ਪੂਰੀ ਵਾਰਤਾਲਾਪ ਦੀਆਂ ਆ ਕਿਤੋਂ ਤੀਰ ਵਾਲਿਆ ਬਾਬਾ, ਸਾਥੋਂ ਗੱਲਾਂ ਸੁਣ punjab ਦੀਆਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਸੁਖਬੀਰ ਸਿੰਘ ਬਾਦਲ ਹੋਣਾ ਦਾ ਇੱਕ ਬਿਆਨ ਬਹੁਤ ਚਰਚਾ ਦੇ ਵਿੱਚ ਆ, ਤੇ ਜਿਵੇਂ ਮੈਂ ਪਹਿਲਾਂ ਲਾਈਨਾਂ ਬੋਲੀਆਂ ਨੇ, ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬਾਨ ਦੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਤੇ ਉਸ ਸਮੇਂ ਸਰਕਾਰ ਆਪਣੇ ਆਪ ਨੂੰ ਪੰਥਕ ਕਹਿਣ ਵਾਲੇ ਲੋਕਾਂ ਦੀ ਹੁੰਦੀ ਹੈ, ਤੇ ਅੱਜ ਉਹੀ ਪੰਥਕ ਲੋਕ ਮੁਆਫੀਆਂ ਮੰਗਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਮਾਫੀ ਸਿੱਧੇ ਸ਼ਬਦਾਂ ਦੇ ਵਿੱਚ ਨਹੀਂ ਮੰਗੀ ਗਈ ਜੋ ਮੈਨੂੰ ਮਹਿਸੂਸ ਹੋਇਆ। ਤੇ ਸਾਡੇ ਨਾਲ ਪੰਥਕ ਪ੍ਰਚਾਰਕ ਭਾਈ ਗੁਰਭਾਗ ਸਿੰਘ ਮਰੂੜ ਨੇ, ਇਸ ਮਾਫੀ ਨੂੰ ਲੈ ਕੇ ਸਾਰੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਵੀਰ ਜੀ ਹੁਣਾਂ ਦਾ ਸਵਾਗਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਸਭ ਤੋਂ ਪਹਿਲਾ ਸਵਾਲ ਹੀ ਇਹੀ ਰਹੂਗਾ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਮੁਆਫੀ ਮੰਗਣ ਦੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉਸ ਮੁਆਫੀ ਨੂੰ ਦੇਖ ਕਿੱਦਾਂ ਰਹੇ ਹੋ?
ਮਾਫੀ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ।
ਹੂੰ
ਇਹ ਗਲਤੀ ਨਹੀਂ, ਸੁਖਬੀਰ ਸਿੰਘ ਹੋਣਾ ਦਾ ਗੁਨਾਹ ਹੈ ਤੇ ਗੁਨਾਹ ਵੀ ਬਹੁਤ ਵੱਡਾ ਤੇ ਬੜੀ ਮਿਲੀ ਭੁਗਤ ਦੇ ਨਾਲ ਹੋਇਆ। ਗਲਤੀ ਮੰਗਣੀ ਉਦੋਂ ਮੰਗੀ ਜਾਂਦੀ ਹੈ ਜਦੋਂ ਸਾਡੀਆਂ ਭਾਵਨਾਵਾਂ ਸ਼ੁੱਧ ਹੋ ਜਾਣ ਕਿ ਅਸੀਂ ਗਲਤੀ ਕਰ ਬੈਠੇ ਹਾਂ, ਅੱਗੇ ਤੋਂ ਅਸੀਂ ਗਲਤੀ ਨਹੀਂ ਕਰਾਂਗੇ, ਅਸੀਂ ਪੰਥ ਪ੍ਰਤੀ ਦਰਦੀ ਹਾਂ।
ਹੂੰ। ਹੂੰ।
ਇਹ ਜਿਹੜੀ ਗਲਤੀ ਮੰਗੀ ਇੱਕ ਡਰਾਮਾ ਹੈ।
ਹੂੰ।
ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਆ ਜਿਹੜਾ ਉਹ ਸਿਰ ਤੇ ਆ ਰਿਹਾ, ਉਹਦੀਆਂ ਵੋਟਾਂ ਦੀ ਤਿਆਰੀ ਹੋ ਰਹੀ ਆ।
ਹੂੰ। ਹੂੰ।
ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਅਸੀਂ ਮਾਫੀ ਮੰਗਦੇ ਹਾਂ, ਪਰ ਮਾਫੀ ਮੰਗੀ ਕਿਹੜੀ ਗੱਲ ਦੀ ਹੈ? ਤਾਂ ਅਸੀਂ ਗੁਨਾਹ ਨਹੀਂ ਕੀਤਾ।
ਹੂੰ।
ਜੇ ਗੁਨਾਹ ਨਹੀਂ ਕੀਤਾ ਫਿਰ ਮਾਫੀ ਕਿਹੜੀ ਗੱਲ ਦੀ ਹੈ? ਜੇ ਗੁਨਾਹ ਕੀਤਾ ਤੇ ਫਿਰ ਗੁਨਾਹ ਦੀ ਮਾਫੀ ਨਹੀਂ ਹੁੰਦੀ ਕੋਈ। ਹੁਣ ਦੂਜੀ ਗੱਲ ਹੈ, ਇਹ ਆਂਦਾ ਵੀ ਮੈਂ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਮੰਗਣੀ ਚਾਹੁੰਦਾ। ਮੈਂ ਮੰਗ ਰਿਹਾ ਜਾਂ ਮੰਗਣੀ ਚਾਹੁੰਦਾ ਚ ਵੀ ਫਰਕ ਹੈ, ਵੀ ਚਾਹੁੰਦਾ ਹੈ ਤੇ ਅੱਗੋਂ ਮਾਫ ਕਿਹਨੇ ਕਰਨਾ ਉਹ ਵੀ ਮਸਲਾ ਨਹੀਂਗਾ।
ਹੂੰ। ਜੀ,
ਹੁਣ ਮਸਲਾ ਜਿਹੜਾ ਹੈਗਾ ਮਾਫੀ ਉਸ ਗੱਲ ਦੀ ਸੀ ਜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉੱਥੇ ਨਰਾਦਰੀ ਹੋ ਗਈ ਆ, ਅੰਗ ਖਿੱਲਰ ਕੇ ਗਲੀਆਂ 'ਚ ਪਾੜੇ ਗਏ ਆ, ਮਾਫੀ ਸੀ ਵੀ ਉਸੇ ਟਾਈਮ ਪੁਲਿਸ ਲੱਗ ਜਾਂਦੀ, ਕਿਸੇ ਨਾ ਕਿਸੇ ਚੋਰ ਮੋਰੀ ਥਾਈਂ ਨਰਾਦਰੀ ਹੋ ਜਾਂਦੀ, ਦੋ ਚਾਰ ਦਿਨਾਂ 'ਚ ਬੰਦੇ ਫੜੇ ਜਾਂਦੇ, ਤਾਂ ਮਾਫੀ ਸੀ ਵੀ ਅਸੀਂ ਨਰਾਦਰੀ ਨੂੰ ਰੋਕ ਨਹੀਂ ਸਕੇ।
ਹੂੰ।
ਹੁਣ ਮਾਫੀ ਇਹ ਤਾਂ ਮੰਗ ਲਈ ਜਿਨ੍ਹਾਂ ਨੂੰ ਬਾਈਬਲ ਦੇ ਵਿੱਚ ਗੋਲੀ ਚਲਾ ਕੇ ਜਿਹੜਾ ਨੌਜਵਾਨ ਤੇ ਇੱਕ ਭਾਈ ਕ੍ਰਿਸ਼ਨ ਭਗਵਾਨ ਸਿੰਘ ਆ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਗੁਰਜੀਤ ਸਿੰਘ ਉਹਨਾਂ ਨੂੰ ਮਾਫੀ ਮੰਗਦਾ ਪੰਥ ਤੋਂ, ਤੇ ਉਹ ਜਿਹੜੇ ਸਿੱਖ ਸੀ ਉਹ ਪੰਥ ਦੇ ਸੀ
ਹੂੰ। ਜੀ, ਜੀ।
ਪੰਥ ਮਾਫ ਕਰ ਦੂਗਾ, ਪਰ ਕ੍ਰਿਸ਼ਨ ਭਗਵਾਨ ਸਿੰਘ ਪਿਆ ਉਸ ਪਰਿਵਾਰ ਨੂੰ ਲਿਆ ਦਿਓ ਤੇ ਗੁਰਜੀਤ ਸਿੰਘ ਲਿਆ ਦਿਓ।
ਹੂੰ। ਹੂੰ।
ਗੁਰਜੀਤ ਸਿੰਘ ਦਾ ਬਜ਼ੁਰਗ ਉਹ ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ ਹੈ, ਹਰ ਕ੍ਰਿਸ਼ਨ ਭਗਵਾਨ ਸਿੰਘ ਦੇ ਬੱਚੇ ਖਾ ਰਹੇ ਠੋਕਰਾਂ।
ਬਿਲਕੁਲ।
ਜਾਂ ਤੇ ਸਾਡੇ ਉਹ ਸਿੰਘ ਮੋੜ ਦੇਵੇ ਤੇ ਮਾਫੀ ਮਿਲ ਜੂਗੀ। ਐਡੀ ਗਲਤੀ ਨਹੀਂ ਇਹ, ਐਡਾ ਗੁਨਾਹ ਕਰਕੇ ਸਾਡੇ ਸਿੱਖਾਂ ਦੇ ਗੋਲੀਆਂ ਮਾਰ ਕੇ ਸਾਢੇ ਤਿੰਨ ਸੌ ਦੇ ਕਰੀਬ ਉਹਨਾਂ ਦਿਨਾਂ ਦੇ ਵਿੱਚ ਸੀਆਈ ਸਟਾਫਾਂ ਦੇ ਵਿੱਚ ਕੇਵਲ ਤੇ ਕੇਵਲ ਅੰਮ੍ਰਿਤਧਾਰੀ ਮੁੰਡੇ ਕੁੱਟੇ ਗਏ, ਕੇਵਲ ਤੇ ਕੇਵਲ ਅੰਮ੍ਰਿਤਧਾਰੀ ਮੁੰਡੇ ਕੁੱਟੇ ਗਏ।
ਬਿਲਕੁਲ
ਉਹ ਸਾਢੇ ਤਿੰਨ ਸੌ ਮੁੰਡਿਆਂ ਦਾ ਕੀ ਕਸੂਰ ਸੀ? ਕਿਉਂਕਿ ਅੰਮ੍ਰਿਤਧਾਰੀ ਵੇਖਿਆ ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਵੀ ਆਵਾਜ਼ ਚੱਕਦਾ ਸੀ ਵੀ ਦੋਸ਼ੀ ਫੜੋ, ਉਹਨੂੰ ਦਬਾਉਣ ਵਾਸਤੇ ਉਹਨੂੰ ਸੀਏ ਸਟਾਫ ਜਾ ਕੇ ਕਹਿੰਦੇ ਸੀ ਤੂੰ ਕਹਿ ਮੈਂ ਗਲਤੀ ਕੀਤੀ ਆ, ਤੂੰ ਕਹਿ ਮੈਂ ਗਲਤੀ ਕੀਤੀ, ਤੈਨੂੰ ਕੁੱਟਦੇ ਨਹੀਂ, ਤੈਨੂੰ ਕੁੱਟਣੋਂ ਛੱਡ ਦਿਆਂਗੇ। ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਇਹਨਾਂ ਦੇ ਨਲਾਇਕੀ ਨਾਲ ਖਿਲਰੇ।
ਬਿਲਕੁਲ।
ਨਲਾਇਕੀ ਇਹਨਾਂ ਦੀ ਕੀ ਸੀ? ਜਦੋਂ ਕਿਸੇ ਨੇ ਚੈਲੰਜ ਕਰ ਦਿੱਤਾ ਵੀ ਤੁਹਾਡੇ ਰਾਜ ਦੌਰਾਨ, ਇਹਨਾਂ ਦੀ ਸਰਕਾਰ ਦੌਰਾਨ, ਜਿੱਥੇ ਕਹਿੰਦੇ ਸੀ ਵੀ ਕੀੜੀ ਵੀ ਸਾਨੂੰ ਤੁਰੀ ਫਿਰਦੀ ਦਿਸਦੀ ਆ, ਉਸ ਰਾਜ ਦੇ ਵਿੱਚ ਜਿਨ੍ਹਾਂ ਨੇ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਸਰਕਾਰ ਬਣਾਈ ਹੈ, ਸਰਕਾਰ ਬਣਾ ਕੇ ਤੇ ਅਗਲੇ ਨੇ ਚੈਲੰਜ ਕੀਤਾ, ਚੈਲੰਜ ਤੁਹਾਡਾ ਗੁਰੂ ਗ੍ਰੰਥ ਸਾਹਿਬ ਮੇਰੇ ਕੋਲੇ ਆ, ਤੇ ਮੈਂ ਪਾੜਨਾ, ਮੈਂ ਨਰਾਦਰੀ ਕਰਨੀ ਹੈ, ਫਿਰ ਨਹੀਂ ਫੜ ਸਕੇ।
ਜੀ। ਜੀ।
ਇਹ ਗੁਨਾਹ ਦੀ ਮਾਫੀ ਕਿਤੇ ਦੁਨੀਆ ਦੇ ਅੰਦਰ ਕੋਈ ਵੀ ਇਹੋ ਜਿਹਾ ਦਿਲ ਕਿਹੜਾ ਹੋਊਗਾ ਜਿਹੜਾ ਨੂੰ ਮਾਫੀ ਦੇ ਦੂ? ਫਿਰ ਮਾਫੀ ਮੰਗ ਕਿਹੜੇ ਸ਼ਬਦਾਂ 'ਚ ਰਿਹਾ? ਗੋਲਮੋਲ ਮਾਫੀ ਮੰਗਣੀ ਚਾਹੁੰਦਾ। ਅਸਲ 'ਚ ਮਾਫੀ ਨਹੀਂ, ਸ਼੍ਰੋਮਣੀ ਕਮੇਟੀ ਇਲੈਕਸ਼ਨ ਲੜ ਕੇ ਦੁਬਾਰਾ ਕਬਜ਼ ਫਿਰ ਉੱਥੇ ਹੋਣਾ ਚਾਹੁੰਦਾ। ਇਹਦੀ ਤਾਂ ਮਾਫੀ ਮੰਗ ਲਈ ਹੈ। ਜਿਹੜਾ ਜਸਪਾਲ ਸਿੰਘ ਚੌੜ ਸਿੱਧਵਾਂ ਵਾਲਾ ਹੈ, ਉਹ ਵੀ punjab ਪੁਲਿਸ ਦੀ ਗੋਲੀ ਨਾਲ ਮਰਿਆ। ਉਹਦੀ ਇਨਕੁਆਇਰੀ ਕਰਕੇ ਕਿਹਦੇ ਤੇ ਪਰਚਾ ਕੀਤਾ, ਕਿਹਨੂੰ ਸਸਪੈਂਡ ਕੀਤਾ, ਦੱਸਣ ਸਾਨੂੰ। ਜਿਹੜਾ ਦਰਸ਼ਨ ਸਿੰਘ ਲੁਹਾਰਾ ਲੁਧਿਆਣੇ ਦੇ ਵਿੱਚ ਆਸ਼ੂਤੋਸ਼ ਦੇ ਸਮਾਗਮ ਨੂੰ ਰੋਕਣ ਜਾਂਦਿਆਂ ਪੁਲਿਸ ਨੇ ਗੋਲੀ ਮਾਰ ਕੇ, ਜਿਹੜਾ ਕਿ ਨਾਂ ਸਿੱਧਾ ਬੇਦੀ ਐਮਐਲਏ ਦਾ ਲੱਗ ਰਿਹਾ ਸੀਗਾ, ਉਹਦੇ ਤੇ ਇਹਨਾਂ ਨੇ ਕੀ ਕੀਤਾ ਜੀ, ਦੱਸਣ ਸਾਨੂੰ।
ਜੀ।
ਇਹਨਾਂ ਦੇ ਕਾਲ ਦੌਰਾਨ ਕਿੰਨੇ ਸਾਡੇ ਨੌਜਵਾਨ ਸ਼ਹੀਦ ਹੋਏ ਆ। ਕਮਲਜੀਤ ਸਿੰਘ ਦੇ ਸ਼ਰੇਆਮ ਸਾਹਮਣੇ ਗੋਲੀ ਮਾਰ ਕੇ ਉਹਨਾਂ ਨੇ ਸ਼ਹੀਦ ਕੀਤਾ। ਦੱਸੋ ਕਿਹੜੇ ਕਿਹੜੇ ਗੁਨਾਹਾਂ ਦੀ ਮਾਫੀ ਮੰਗਣਗੇ?
ਹੂੰ ਜਿੱਦਾਂ ਇਹ ਗੱਲ ਅੱਜ ਕਰ ਰਹੇ ਸੀ, ਉਸ ਗੱਲ ਦੇ ਵਿੱਚ ਇੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਕਰਨਾ ਚਾਹੁੰਦੇ ਸੀ ਪਰ ਸਾਡੇ ਉੱਤੇ ਪ੍ਰੈਸ਼ਰ ਬਣਾ ਕੇ ਕੇਸ ਸੀਬੀਆਈ ਨੂੰ ਦੇ ਦਿੱਤਾ ਗਿਆ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਸਭ ਡਰਾਮੇਬਾਜ਼ੀ ਆ ਤੇ ਝੂਠ ਆ। ਤੁਹਾਡੀ ਸਰਕਾਰ ਸੀ, ਲੋਕਾਂ ਨੇ ਅੱਜ ਤੱਕ ਤੁਹਾਨੂੰ ਪੰਥਕ ਸਮਝ ਕੇ ਵੋਟਾਂ ਪਾਈਆਂ ਤੇ ਪੰਥਕ ਸਮਝਦੇ ਹੋਏ ਵੀ ਤੁਹਾਡੇ ਤੇ ਰੋਸ ਵੀ ਵੱਧ ਇਸ ਕਰਕੇ ਸੀ ਕਿ ਤੁਸੀਂ ਪੰਥ ਦੇ ਨਾਂ ਤੇ ਵੋਟਾਂ ਲਈਆਂ, ਪੰਥ ਦੇ ਨਾਂ ਤੇ ਸਰਕਾਰ ਬਣਾਈ ਆ, ਤੁਸੀਂ ਪੰਥ ਦੇ ਬਣੇ ਨਹੀਂ।
ਜੀ।
ਲੋਕਾਂ ਨੇ ਕਦੋਂ ਕਿਹਾ ਸੀ ਵੀ ਫੜੋ ਨਾ ਦੋਸ਼ੀ? ਦੋਸ਼ੀ ਨਹੀਂ ਸੀ ਫੜਦੇ। ਜਿਹੜੀ ਮੈਂ ਗੱਲ ਪਹਿਲਾਂ ਕਹਿ ਚੁੱਕਿਆ, ਲੋਕਾਂ ਦਾ ਪ੍ਰੈਸ਼ਰ ਕਿਤੇ ਕਿ ਸਿੱਖ ਨੌਜਵਾਨਾਂ ਨੂੰ ਨਾ ਕੁੱਟੋ, ਸਾਡੇ ਨੌਜਵਾਨਾਂ ਤੋਂ ਤੁਸੀਂ ਸਿੱਖੀ ਤੋਂ ਕੁੱਟ-ਕੁੱਟ ਦੂਰ ਕਰੀ ਜਾਂਦੇ।
ਹੂੰ
ਸੀ ਸਟਾਪਾਂ ਚ ਕੱਲੇ ਨੌਜਵਾਨਾਂ ਸੌਦਾ ਸਾਧ ਤੇ ਸ਼ਰੇਆਮ ਬਲੇਮ ਸੀ ਵੀ ਸੌਦਾ ਸਾਧ ਨੇ ਕਰਾਈ ਆ, ਸੌਦਾ ਸਾਹਿਬ ਨੇ ਨਰਾਦਰੀ ਕਰਾਈ, ਸੌਦਾ ਸਾਹਿਬ ਨੇ ਅੰਗ ਪੜਾਏ ਆ।
ਬਿਲਕੁਲ।
ਫਿਰ ਸੌਦਾ ਸਾਧ ਦੇ ਕਿੰਨੇ ਬੰਦੇ ਥਾਣਿਆਂ 'ਚ ਬੁਲਾ ਕੇ ਪੁੱਛ ਗਿੱਛ ਕੀਤੀ, ਕਿੰਨਿਆਂ ਦੇ ਚੱਡੇ ਪਾੜੇ, ਦੱਸਣ ਤਾਂ ਸਹੀ। ਸੌਦਾ ਸਾਧ ਨਾਲ ਯਾਰੀ ਹੈ। ਜੇ ਇਹ ਵੀ ਚਾਹੁੰਦੇ, ਮੰਨ ਲਿਆ ਵੀ ਇਹ ਫੜਨਾ ਚਾਹੁੰਦੇ, ਤੇ ਸੌਦਾ ਸਾਧ ਨੂੰ ਮਾਫ ਕਿਉਂ ਕੀਤਾ ਗਿਆ?
ਬਿਲਕੁਲ।
ਸੌਦਾ ਸਾਧ ਨੂੰ ਮਾਫੀ ਸ਼ਰੇਆਮ ਜਥੇਦਾਰਾਂ ਨੇ ਕਿਹਾ, ਸੁਖਬੀਰ ਬਾਦਲ ਨੇ ਸਾਡੇ ਘਰੇ ਸੱਦ ਕੇ ਮਾਫੀ ਦਵਾਈ ਗਈ ਹੈ। ਫਿਰ ਉਹ ਚਿੱਠੀ ਦੇ ਉੱਤੇ ਜਿਹਦੀ ਮਾਫੀ ਮੰਗੀ ਗਈ ਹੈ, ਉਹਦੇ ਤੇ ਸੌਦਾ ਸਾਧ ਦੇ ਸਾਈਨ ਨਹੀਂ ਗਏ, ਫਿਰ ਇਸ ਗੁਨਾਹ ਦੀ ਮਾਫੀ ਕਿੱਥੇ ਮਿਲੂਗੀ? ਫਿਰ ਇੱਕ ਸਾਡਾ ਦੋਸ਼ੀ ਸੀ, ਉਹਨੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਣਾ ਪਾਇਆ, ਸਵਾਂਗ ਰਚਿਆ, ਸਾਡੇ ਗੁਰੂ ਦੇ ਨਰਾਦਰੀ ਕੀਤੀ, ਅਕਾਲ ਤਖਤ ਤੇ ਆ ਕੇ ਉਹਨੇ ਨਹੀਂ ਮਾਫੀ ਮੰਗੀ, ਚਿੱਠੀ ਉਹਨੇ ਨਹੀਂ ਲਿਖੀ, ਫਿਰ ਉਹਨੂੰ ਮਾਫੀ ਦਿੱਤੀ ਕਿਵੇਂ ਗਈ?
ਜੀ।
ਫਿਰ ਮਾਫੀ ਦੇ ਕੇ ਸੌਦਾ ਸਾਧ ਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਸੀ ਕਿ ਮਾਫੀ ਜਿਹੜੀ ਦਿੱਤੀ ਗਈ ਆ, ਸਿੱਖ ਕੌਮ ਵੇਖੋ ਕਿੱਡੀ ਫਲਾਕ ਦਿਲ ਹੈ, ਇਹਨਾਂ ਨੇ ਮੈਨੂੰ ਮਾਫ ਕਰ ਦਿੱਤਾ। ਸੌਦਾ ਸਾਧ ਦਿੰਦਾ ਇਸ਼ਤਿਹਾਰ ਅਖਬਾਰਾਂ ਵਿੱਚ, ਉਹ ਦਿੰਦਾ ਟੀਵੀ ਚੈਨਲਾਂ ਨੂੰ ਆਪਦੀ ਖਬਰ, ਤੇ ਸਾਨੂੰ ਕੋਈ ਡਰ ਨਹੀਂ ਸੀ। ਸੌਦਾ ਸਾਧ ਨੂੰ ਮਾਫ ਵੀ ਘਰੇ ਬੈਠੇ ਨੂੰ ਕੀਤਾ, ਪਚਾਨਵੇਂ ਲੱਖ ਕੌਮ ਦਾ ਸਾਡੀ ਗੁਰੂ ਕੀਆਂ ਗੋਲਕਾਂ ਦਾ ਇਸ਼ਤਿਹਾਰ ਦਿੱਤੇ ਗਏ।
ਹੂੰ
ਉਹ ਪਚਾਨਵੇਂ ਲੱਖ ਸੁਖਬੀਰ ਦੇ ਪਿਓ ਨੇ ਭਰਨੇ ਕਿ ਸੁਖਬੀਰ ਨੇ ਭਰਨੇ ਆ? ਕੌਮ ਦਾ ਪੈਸਾ ਹੈ। ਤੁਸੀਂ ਕੌਮ ਦੇ ਯਾਰੇ ਕਰੋ ਤੇ ਬਾਅਦ ਚ ਗੁਨਾਹ ਕਰਕੇ ਕਹੋ ਮਾਫੀ, ਇਹ ਮਾਫੀ ਕਾਹਦੀ ਹੁੰਦੀ ਹੈ?
ਹੂੰ ਜਿਵੇਂ ਸੌਦਾ ਸਾਧ ਦੀ ਮਾਫੀ ਦੇ ਵਿੱਚ ਗੱਲ ਆ ਗਈ, ਤੇ ਜਿਹੜੀ ਸੌਦਾ ਸਾਧ ਨੇ ਮਾਫੀ ਮੰਗ ਮੰਗੇ ਤੋਂ ਬਿਨਾਂ ਦਿੱਤੀ, ਉਹ ਸੌਦਾ ਸਾਧ ਨੂੰ ਮਾਫੀ ਮੰਗੇ ਤੋਂ ਬਿਨਾਂ ਦਿੱਤੀ।
ਹਾਂਜੀ,
ਅੱਜ ਤਖਤਾਂ ਦੇ ਉੱਤੇ ਜਥੇਦਾਰ ਬੇਸ਼ੱਕ ਸੁਖਬੀਰ ਸਿੰਘ ਬਾਦਲ ਹੋਣਾ ਦੀਆਂ ਜੇਬਾਂ ਦੇ ਵਿੱਚੋਂ ਨਿਕਲੇ ਹੀ ਬੈਠੇ ਹੋਏ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਮਾਫੀ ਮੰਗਦੇ ਨੇ ਸੁਖਬੀਰ ਸਿੰਘ ਬਾਦਲ, ਇਸ ਮਾਫੀ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ? ਇਹ ਰਵਾਇਤ ਹੈਗੀ ਹੈ? ਰਵਾਇਤ ਤਾਂ ਫਿਰ ਜਥੇਦਾਰ ਦੇ ਕੋਲ ਪੇਸ਼ ਹੋ ਕੇ ਮਾਫੀ ਮੰਗਣ ਦੀ ਹੈ। ਜਿਹੜਾ ਉੱਥੇ ਖੜ ਕੇ ਕਹਿ ਦੇਣਾ ਕਿ ਮੈਂ ਮਾਫੀ ਮੰਗਣੀ ਚਾਹੁੰਦਾ, ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਵੇਖੋ, ਮਾਫੀ ਨਹੀਂ ਮੰਗਣਾ, ਅਸਲ ਦੇ ਵਿੱਚ ਉਹ ਉਹਦੇ ਮਾਫੀ ਵਾਲੇ ਦੋ ਲਫ਼ਜ਼ ਬੋਲਣੇ ਸੀ, ਉਹ ਬੋਲ ਕੇ ਕੈਮਰੇ ਦੇ ਅੱਗੇ ਲੋਕਾਂ 'ਚ ਗੱਲ ਫੈਲਾਉਣੀ ਸੀ। ਬਾਦਲ ਤਾਂ ਵੇਖੋ ਕਿੱਡਾ ਵਿਚਾਰਾ ਇਹ ਹੈਗਾ, ਮਾਫੀ ਮੰਗ ਰਿਹਾ, ਇਹਨੂੰ ਵੋਟਾਂ ਫੇਰ ਪਾ ਦਿਓ। ਅਸਲ 'ਚ ਕਹਾਣੀ ਤੇ ਆਏ ਜਿਹੜੇ ਜਥੇਦਾਰ ਨੇ, ਜਥੇਦਾਰਾਂ ਦੇ ਨੂੰ ਨਹੀਂ ਪਤਾ ਹੀ ਪਚਾਨਵੇਂ ਲੱਖ ਰੁਪਈਆ ਅਸੀਂ ਉਹ ਜਿਹਨੇ ਕੌਮ ਦੇ ਸਾਡੇ ਦੇ ਨੌਜਵਾਨ ਸ਼ਹੀਦ ਕਰਾਤੇ ਆ।
ਹੂੰ
ਹੁਣ ਇਹਨਾਂ ਨੇ ਮਾਫੀ ਦਿੱਤੀ, ਕੀ ਕਮਲਜੀਤ ਤੋਂ ਮੋੜ ਦੂਗਾ?
ਹੂੰ
ਭਾਈ ਬਲਕਾਰ ਸਿੰਘ ਜਾਮਾਰਾ ਮੋੜ ਦੂਗਾ?
ਹੂੰ
ਉਹਨੂੰ ਮਾਫੀ ਕਿਸ ਵੇਸ ਤੇ ਦਿੱਤੀ ਗਈ? ਕੌਮ ਨੂੰ ਤਾਂ ਦੱਸੇ, ਜਥੇਦਾਰ ਦੱਸਣ, ਸੁਖਬੀਰ ਦੱਸੇ ਵੀ ਸਾਡੇ ਜਿਹੜੇ ਨੌਜਵਾਨ ਸ਼ਹੀਦ ਕੀਤੇ ਸੀਗੇ, ਉਹ ਵਿਚਾਰੀ ਪਰਮਿੰਦਰ ਕੌਰ ਤਾਂ ਇੱਕ ਛੋਟੀ ਜਿਹੀ ਧੀ ਕਮਲਜੀਤ ਸਿੰਘ ਦੀ ਅੱਜ ਵੀ ਦਰ ਦਰ ਤੇ ਤੁਰੀਆਂ ਫਿਰਦੀਆਂ।
ਬਿਲਕੁਲ।
ਇਹ ਸੁਖਬੀਰ ਉਹਨੇ ਦੱਸਣ ਵੀ ਤੁਸੀਂ ਗੋਲੀਆਂ ਮਾਰ ਕੇ ਸਾਡੀ ਕੌਮ ਦੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਬਾਅਦ ਦੇ ਵਿੱਚ ਮਾਫੀ ਲਫ਼ਜ਼ ਦਾ ਡਰਾਮਾ ਕਰੋ, ਇਹ ਤਾਂ ਕੌਮ ਦੇ ਜ਼ਖਮਾਂ ਤੇ ਲੂਣ ਪਾਉਣ ਦੇ ਬਰਾਬਰ ਆ। ਇਹ ਮਾਫੀ ਵਾਲਾ ਡਰਾਮਾ, ਇਹਦਾ ਕੌਮ ਦੇ ਜ਼ਖਮਾਂ ਤੇ ਲੂਣ ਪਾਇਆ ਗਿਆ ਔਰ ਕੁਛ ਨਹੀਂ। ਤੇ ਜਥੇਦਾਰ ਨੇ ਜਿਹੜੇ ਸਾਡੇ ਜਥੇਦਾਰਾਂ ਦੇ ਵਿਚਾਰਿਆਂ ਦੀ ਜੁਰਤ ਨਹੀਂ ਕਿ ਇਹਨਾਂ ਨੂੰ ਕੁਛ ਵੀ ਕਹਿ ਦੇਣਾ। ਉਹ ਮਹਿੰਦਰ ਸੀ ਜਿਹੜਾ ਇਨਸਾ ਇਹਨਾਂ ਦਾ, ਜਿਹੜਾ ਸਿੰਘਾਂ ਨੇ ਜੇਲ੍ਹ ਦੇ ਵਿੱਚ ਸੋਧਿਆ ਸੀ, ਉਹਦੇ ਨਾਮ ਚਰਚਾ ਤੇ ਇੱਕ ਨਾਮ ਚਰਚਾ ਭੋਗ ਤੇ ਕਰਾਈ, ਜਿਹਨੂੰ ਆਪਾਂ ਅੰਤਮ ਅਰਦਾਸ ਕਹਿੰਦੇ, ਉਹਨਾਂ ਨੇ ਨਾਮ ਚਰਚਾ ਕਰਾਈ। ਉਸ ਨਾਮ ਚਰਚਾ ਤੇ ਸੁਖਬੀਰ ਬਾਦਲ ਤੇ ਇਹਦੇ ਘਰ ਦੀ ਦੋਨੇ ਜਾਂਦੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਸਾਡੇ ਦੁਸ਼ਮਣਾਂ ਦੇ ਘਰਾਂ 'ਚ ਬੈਠੋ, ਤੁਸੀਂ ਸਾਡੇ ਦੁਸ਼ਮਣਾਂ ਦੇ ਜਾ ਕੇ ਉਹਨਾਂ ਦੇ ਗੋਡੇ ਨੱਪੋ, ਤੁਸੀਂ ਦੁਸ਼ਮਣਾਂ ਦੇ ਅੱਗੇ ਹੱਥ ਜੋੜੋ।
ਹੂੰ
ਉਧਰੋਂ ਤੇ ਕੌਮ ਨੂੰ ਕਿਹਾ ਗਿਆ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਡੀ ਕੌਮ ਨੂੰ ਵੱਡਾ ਖਤਰਾ, ਪੰਥ ਨੂੰ ਵੱਡਾ ਖਤਰਾ, ਤੇ ਸਾਰੇ ਸਿੱਖ ਹੋਵੋ ਇਕੱਠੇ amritsar ਸਾਹਿਬ ਦੀ ਧਰਤੀ ਤੇ ਮੰਜੀ ਸਾਹਿਬ।
ਹੂੰ
ਸਾਰਿਆਂ ਨੂੰ ਇਕੱਠੇ ਕੀਤਾ ਗਿਆ ਦੋ ਜਨਵਰੀ ਨੂੰ।
ਬਿਲਕੁਲ
ਦੋ ਜਨਵਰੀ ਨੂੰ ਕਰਕੇ ਉੱਥੇ ਇਹਨਾਂ ਨੇ ਲੇਰਾਂ ਮਾਰੀਆਂ, ਪੰਥ ਸਾਡਾ ਉੱਜੜ ਛੱਡਿਆ। ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਤੋਂ ਵੱਡਾ ਪੰਥ ਦਾ ਨੁਕਸਾਨ ਕੀ ਹੋ ਜਾਊਗਾ, ਸਮਝ ਗਏ?
ਬਿਲਕੁਲ।
ਉਸ ਤੋਂ ਥੋੜੇ ਦਿਨ ਬਾਅਦ, ਥੋੜੇ ਹੀ ਦਿਨ ਬਾਅਦ ਸ਼ਿਵ ਸੈਨਾ ਦੇ ਨਾਲ ਗੱਠਜੋੜ ਕਰਕੇ ਅਖਬਾਰ ਦੇ ਵਿੱਚ ਬਿਆਨ ਲਾਉਂਦਾ ਕਿ ਅਸੀਂ ਦੇਸ਼ ਵਾਸਤੇ ਇਕੱਠੇ ਹੋ ਗਏ ਆ।
ਹੂੰ
ਹੁਣ ਸੁਖਬੀਰ ਦੱਸੇ ਵੀ ਸਿੱਖ ਕੌਮ ਨੂੰ ਖਤਰਾ ਸਿੱਖਾਂ ਤੋਂ ਹੈ ਤੇ ਜਾਂ ਸ਼ਿਵ ਸੈਨਾ ਤੋਂ ਖਤਰਾ, ਮਸਲਾ ਇਸ ਗੱਲ ਦਾ ਹੈ। ਤੁਸੀਂ ਸ਼ਿਵ ਸੈਨਾ ਦੇ ਨਾਲ ਯਾਰੀਆਂ ਨਿਭਾਵੋ, ਤੁਸੀਂ ਆਸ਼ੂਤੋਸ਼ ਦੇ ਨਾਲ ਯਾਰੀਆਂ ਨਿਭਾਵੋ, ਤੁਸੀਂ ਸਰਸਾ ਸਾਧ ਦੇ ਨਾਲ ਯਾਰੀਆਂ ਨਿਭਾਵੋ, ਤੁਸੀਂ ਭਣਿਆਰੇ ਵਾਲੇ ਦੇ ਨਾਲ ਯਾਰੀਆਂ ਨਿਭਾਵੋ, ਤੇ ਖਤਰਾ ਕੌਮ ਨੂੰ ਹੈ ਕਿਤੋਂ? ਕੌਮ ਨੂੰ ਸਭ ਤੋਂ ਖਤਰਾ ਹੀ ਸੁਖਬੀਰ ਤੁਹਾਡੇ ਟੱਬਰ ਤੋਂ ਆ, ਹੋਰ ਕਿਸੇ ਤੋਂ ਨਹੀਂ।
ਹੂੰ
ਤੂੰ ਤਿੰਨ ਕਹਿੰਦਾ ਢਾਈ ਢਾਈ ਘੰਟੇ ਉਹ ਪਾਠ ਕਰਦਾ, ਉਹਨੇ ਡੇਰਾ ਕਿਹੜਾ ਛੱਡਿਆ ਮਜੀਠੀਏ ਨੇ?
ਬਿਲਕੁਲ।
ਸਾਰਿਆਂ ਦੇ ਡੇਰਿਆਂ 'ਚ ਜਾਂਦਾ ਹੈ, ਚਿੱਟੇ ਦੇ ਵਿੱਚ ਉਹਦਾ ਨਾਮ ਮਸ਼ਹੂਰ ਆ। ਇਹ ਮਾਫੀ ਤਾਂ ਇੱਕ ਡਰਾਮਾ ਵੀਰ ਜੀ, ਜਿਹੜਾ ਤੁਹਾਡਾ ਸਵਾਲ ਆ ਵੀ ਸੌਦਾ ਸਾਧ ਨੂੰ ਮਾਫੀ, ਜਿਵੇਂ ਸੌਦਾ ਸਾਧ ਨੂੰ ਮਾਫੀ ਦਿੱਤੀ ਉਵੇਂ ਇਹਨੇ ਮੰਗ ਲਈ, ਦੋਨਾਂ 'ਚ ਫਰਕ ਤਾਂ ਕੋਈ ਨਹੀਂਗਾ।
ਮਾਫੀ ਹੁੰਦੀ ਗੁਨਾਹਾਂ ਦੀ। ਉਸ ਤੋਂ ਬਾਅਦ ਕੀ ਨਹੀਂ ਕੀਤਾ ਇਹਨੇ? ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਤੋਂ ਬਾਅਦ ਕੀ ਨਹੀਂ ਕੀਤਾ? ਤੁਹਾਨੂੰ ਯਾਦ ਹੋਵੇਗਾ ਕਿਹੜੇ ਕਿਹੜੇ ਗੁਨਾਹ ਦੀ ਮਾਫੀ ਦਿਓਗੇ? ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿੱਲਰਦੇ ਨੇ ਗਲੀਆਂ ਦੇ ਵਿੱਚ, ਉਹ ਤੋਂ ਥੋੜੇ ਦਿਨ ਬਾਅਦ ਦੀਵਾਲੀ ਸੀ ਤੇ ਦੀਵਾਲੀ ਦੇ ਵਿੱਚ ਸਿੱਖ ਕੌਮ ਨੇ ਇੱਕ ਨਿਰਣਾ ਲੈ ਲਿਆ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਨਰਾਦਰੀ ਹੋ ਗਈ ਆ, ਅੰਗ ਖਿੱਲਰ ਗਏ, ਲੋਕ ਰੋ ਰਹੇ ਸੀ, ਲੋਕਾਂ ਦੇ ਸੀਨੇ ਪਾਟੇ ਪਏ ਸੀ।
ਜੀ, ਹੂੰ, ਬਿਲਕੁਲ
ਉਹਨਾਂ ਦਿਨਾਂ ਦੇ ਵਿੱਚ ਕਈਆਂ ਸਿੱਖਾਂ ਦੇ ਘਰੇ ਚੁੱਲ੍ਹੇ ਨਹੀਂ ਸੀ ਤਪਦੇ ਵੀ ਏਡੀ ਵੱਡੀ ਨਰਾਦਰੀ ਸਾਡੇ ਗੁਰੂ ਦੀ ਹੋਈ ਹੈ।
ਜੀ,
ਤੇ ਸਿੱਖ ਕੌਮ ਨੇ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਕਦੇ ਵੀ ਇਹ ਦੀਵਾਲੀ ਕਾਲੀ ਮਨਾਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਰੇ ਕਾਲੀ ਦੀਵਾਲੀ ਮਨਾਵਾਂਗੇ।
ਹਾਂਜੀ,
ਇਹਨਾਂ ਦੇ ਹੀ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਬਿਆਨ ਦਿੱਤਾ ਸੀ, ਆਂਦਾ ਜਿਹੜਾ ਦੀਵਾਲੀ ਮਨਾਊਗਾ ਗਨਮੈਨ ਅਸੀਂ ਦੇਵਾਂਗੇ। ਤੁਸੀਂ ਕਿਹੜਾ ਮੌਕਾ ਲੈਣਾ ਸੀ ਕੌਮ ਤੋਂ?
ਹੂੰ, ਬਿਲਕੁਲ,
ਤੁਸੀਂ ਤੇ ਦੀਵਾਲੀ ਮਨਾਉਣ ਵਾਲਿਆਂ ਨੂੰ ਗਨਮੈਨ ਦਿੰਦੇ ਰਹੇ ਆਪਦੀ ਸਰਕਾਰ 'ਚ। ਤੁਹਾਨੂੰ ਤੇ ਇਹ ਨਹੀਂ ਸੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਵੀ ਧਰਮ ਵੀ ਕੋਈ ਚੀਜ਼ ਹੁੰਦਾ।
ਹੂੰ,
ਇਹ ਹੁਣ ਇਹਦਾ ਮਲੂਕਾ ਦੱਸੇ। ਤੇ ਇਹਨਾਂ ਨੇ, ਇਹਨਾਂ ਦੇ ਕੋ ਮੰਤਰੀ ਨੇ ਜਦੋਂ ਅਰਦਾਸ ਦੀ ਵੀ ਨਰਾਦਰੀ ਕੀਤੀ ਹੈ, ਉਦੋਂ ਅਕਾਲ ਤਖਤ ਤੇ ਕਿਹੜੇ ਤੇ ਬੁਲਾਇਆ ਗਿਆ? ਸੁਖਬੀਰ ਨੇ ਨਹੀਂ ਕਿਹਾ? ਸੁਖਬੀਰ ਦਾ ਫਰਜ਼ ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਅਕਾਲੀ ਦਲ ਆ ਪੰਥ ਦੀ ਨੁਮਾਇੰਦੀ ਪਾਰਟੀ, ਓਏ ਮਲੂਕਿਆ ਤੈਨੂੰ ਪਾਰਟੀ ਚੋਂ ਕੱਢਿਆ ਜਾਂਦਾ, ਤੂੰ ਇਹ ਗੱਲ ਕਿਵੇਂ ਕਹਿਦੀ?
ਜੀ, ਹੂੰ,
ਤੇ ਦੂਜਾ ਜਿਹੜਾ ਇਹਨਾਂ ਦਾ ਉਹ ਸੀਗਾ, ਮੈਂ ਉਹਦਾ ਨਾਂ ਭੁੱਲ ਗਿਆ, ਉਹ ਨਾਲ ਦਾ ਹੀ ਗਵਾਂਢੀ ਇਹਦੇ, ਜਿਹਨੇ ਅਰਦਾਸ ਕਰਵਾਈ ਸੀ, ਤੇ ਉਹ ਉਹਨੂੰ ਵੀ ਕੱਢ ਦੇ।
ਅੱਛਾ ਜੀ,
ਜਿਨ੍ਹਾਂ ਨੇ ਸਾਡੀ ਕੌਮ ਨੂੰ ਸ਼ਰੇਆਮ ਕੀਤਾ। ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਕਹਿੰਦਾ ਉਹਦੇ ਬਰਾਬਰ ਦਾ ਉਹਦਾ ਇਹਦੇ ਕੋਲੇ ਵੀ ਤੂੰ ਪਚਾਨਵੇਂ ਲੱਖ ਕਿਵੇਂ ਲਾਤਾ ਓਏ?
ਹੂੰ,
ਕਿਉਂਕਿ ਲਵਾਏ ਹੀ ਇਹਨਾਂ ਨੇ ਆ, ਮਾਫੀਆਂ ਹੀ ਇਹਨਾਂ ਨੇ ਦਵਾਈਆਂ ਐ। ਤੇ ਜਦੋਂ ਇਹਨਾਂ ਦੇ ਆਸ ਇਹਨਾਂ ਦੀ ਸਹਿ ਦੇ ਬਿਆਨ ਦਿੱਤੇ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟਾਂ ਦੇ ਕੇ ਖੜਿਆਇਆ। ਹੁਣ ਜਦੋਂ ਪੰਥ ਨੇ ਪੈਰਾਂ ਦੇ ਵਿੱਚ ਰੋਲ ਲਿਆ ਨਾ, ਇਹਨਾਂ ਦੀਆਂ ਛਿਹੱਤਰਾਂ ਤੋਂ ਤਿੰਨਾਂ ਤੇ ਆ ਗਈਆਂ। ਹੁਣ ਇਹਨਾਂ ਨੂੰ ਨਾ ਤਾਂ ਪੰਥ ਦਿਸਦਾ, ਨਾ ਇਹਨਾਂ ਨੂੰ ਕੋਈ ਹੋਰ ਚੀਜ਼ ਦਿੰਦੀ ਹੈ।
ਹੂੰ,
ਇਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਲੱਗ ਗਿਆ, ਸੌਦਾ ਸਾਧ ਨਾਲ ਯਾਰੀ ਪਾ ਕੇ ਤਿੰਨ ਰਹੀਆਂ, ਪਖੰਡੀਆਂ ਨਾਲ ਯਾਰੀ ਨਿਭਾ ਕੇ ਤਿੰਨ, ਆਰ ਐਸ ਐਸ ਨਾਲ ਯਾਰੀ ਨਿਭਾ ਕੇ ਤਿੰਨ, ਹੋਰ ਪੰਥ ਵਿਰੋਧੀਆਂ ਦੇ ਨਾਲ ਖੜ ਕੇ ਤਿੰਨ।
ਹੂੰ, ਜੀ,
ਇਹਦਾ ਆਸਾਰਾਮ ਦੇ ਡੇਰੇ ਵੀ ਤੁਰੇ ਫਿਰਦੇ ਰਹੇ ਆ।
ਹੂੰ,
ਹੁਣ ਇਹਨਾਂ ਦੀ ਆਸਾਰਾਮ ਦੇ ਹੁੰਦਿਆਂ, ਸੌਦਾ ਸਾਧ ਦੇ ਹੁੰਦਿਆਂ, ਬਿਆਸ ਵਾਲਿਆਂ ਦੇ ਹੁੰਦਿਆਂ, ਭਨਿਆਰੇ ਵਾਲੇ ਦੇ ਹੁੰਦਿਆਂ, ਆ ਪਖੰਡੀ ਸਿੱਖ ਕੌਮ ਦੇ ਨੇ ਜਿਹੜੇ, ਇਹਨਾਂ ਦੇ ਹੁੰਦਿਆਂ, ਜਿੰਨੇ ਮਨਮਤੀ ਲੋਕ ਕਬਰਾਂ ਮੜੀਆਂ ਲਾਡੀ ਹਾਰ ਕੇ ਵਿੱਚ ਹੀ ਆਉਂਦੇ ਨੇ, ਸਾਰਿਆਂ ਨੂੰ ਇਹਨਾਂ ਨੇ ਦਰ ਦਰ ਤੇ ਖਾ ਕੇ ਸਿੱਖ ਕੌਮ ਨੂੰ ਕੀਤਾ ਪਿੱਛੇ।
ਹੂੰ।
ਤੇ ਸਿੱਖ ਕੌਮ ਨੂੰ ਪਿੱਛੇ ਕਰਕੇ ਹੁਣ ਇਹਨਾਂ ਨੂੰ ਪਤਾ ਇਸ ਗੱਲ ਦਾ ਤਾਂ ਲੱਗ ਗਿਆ ਵੀ ਜੇ ਅਸੀਂ ਦੁਬਾਰਾ ਕੁਰਸੀ ਲੈਣੀ ਹੈ ਤੇ ਸਿੱਖ ਕੌਮ ਦੇ ਬਣਾਂਗੇ। ਪਰ ਅੱਜ ਵੀ ਇਹ
ਸੰਗਤ ਦੁਬਾਰਾ ਮੌਕਾ ਦੇ ਦੇਗੀ? ਇਹ ਮਾਫੀ ਪ੍ਰਵਾਨ ਹੋ ਜਾਏਗੀ ਸੰਗਤ ਦੇ ਵਿੱਚ?
ਮਾਫੀ ਕਿਵੇਂ ਪ੍ਰਮਾਣ ਹੋ ਜਾਏਗੀ? ਇਹ ਤਾਂ ਗੁਨਾਹ ਹੈ ਵੀਰ ਜੀ।
ਹੂੰ,
ਮੈਂ ਪਹਿਲਾਂ ਹੀ ਕਿਹਾ, ਮਾਫੀ ਤਾਂ ਕਮਲਜੀਤ ਲਿਆ ਦੇਣਗੇ, ਦਰਸ਼ਨ ਸਿੰਘ ਲੁਹਾਰਾ ਲਿਆ ਦੇਣਗੇ, ਉਹ ਛੋਟਾ ਜਿਹਾ ਨੌਜਵਾਨ ਸਾਡਾ ਜਸਪਾਲ ਸਿੰਘ ਸਿੱਧਵਾਂ ਚੌੜ ਲਿਆ ਦੇਣਗੇ, ਕ੍ਰਿਸ਼ਨ ਭਗਵਾਨ ਸਿੰਘ ਲਿਆ ਦੇਣਗੇ, ਗੁਰਜੀਤ ਸਿੰਘ ਲਿਆ ਦੇਣਗੇ।
ਹੂੰ ਜੀ। ਜੀ।
ਜੇ ਲਿਆ ਦੇਣਗੇ ਤਾਂ ਸਵੇਰੇ ਮਾਫ ਕਰ ਦੂ ਪੰਥ। ਹੁਣ ਜਿਨ੍ਹਾਂ ਦੇ ਘਰ ਉਜਾੜ ਤੇ ਆ, ਉਹ ਇੱਕੋ ਹੀ ਪੁੱਤ ਸੀ ਜਸਪਾਲ ਸਿੰਘ ਮਾਪਿਆਂ ਦਾ, ਉਹ ਕਿੱਦਾਂ ਮਾਫ ਕਰਨਗੇ?
ਜੀ।
ਉਹਨਾਂ ਦੀਆਂ ਤਾਂ ਬਦ ਦੁਆਵਾਂ ਨੇ ਇਹਨਾਂ ਨੂੰ ਮੰਗਣ ਲਾ ਦੇਣਾ, ਇਹ ਮਾਫੀਆਂ ਮੰਗਦੇ ਆ।
ਹੂੰ
ਇਹ ਕਦੇ ਨਹੀਂ ਹੋ ਸਕਦਾ, ਕੌਮ ਇਹਨਾਂ ਗੁਨਾਹਾਂ ਨੂੰ ਕਦੇ ਮਾਫ ਨਹੀਂ ਕਰ ਸਕਦੀ। ਜਥੇਦਾਰ ਇਹਨਾਂ ਦੇ ਨੇ, ਇਹਨਾਂ ਦੇ ਲਿਫਾਫੇ ਚੋਂ ਨਿਕਲੇ ਆ, ਉਹਨਾਂ ਨੇ ਜਥੇਦਾਰੀ ਦੀ ਕੁਰਸੀ ਲੈਣ ਵਾਸਤੇ ਕੁਝ ਵੀ ਕਰ ਸਕਦੇ ਆ, ਪਰ ਕੌਮ ਕਦੇ ਵੀ ਮਾਫ ਨਹੀਂ ਕਰੂਗੀ।
ਹੂੰ ਇੱਕ ਇਹਨਾਂ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਸੀ ਸਾਨੂੰ ਕੁਝ ਲੋਕ ਚੰਬੜੇ ਹੋਏ ਸੀ, ਕਹਿੰਦੇ ਬੇਅਦਬੀ ਦੀਆਂ ਘਟਨਾਵਾਂ ਦਾ ਸਾਨੂੰ ਵੀ ਦੁੱਖ ਹੈਗਾ, ਕਹਿੰਦੇ ਪਰ ਸਾਡੀ ਸਰਕਾਰ ਜਾਣ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਹੈ, ਕੇਸਗੜ੍ਹ ਸਾਹਿਬ ਵਿਖੇ ਬੇਅਦਬੀ ਦੀ ਘਟਨਾ ਵਾਪਰੀ ਹੈ, ਅਨੰਦਪੁਰ ਸਾਹਿਬ ਕੇਸਗੜ੍ਹ ਦੇ ਵਿੱਚ ਤੇ ਪਟਿਆਲਾ ਦੇ ਵਿੱਚ ਕਹਿੰਦੇ ਬੇਅਦਬੀ ਹੋਈ ਹੈ, ਉਦੋਂ ਕਹਿੰਦੇ ਕੋਈ ਬੋਲਿਆ ਨਹੀਂ। ਇਸ ਚੀਜ਼ ਨੂੰ ਕਿੱਦਾਂ?
ਹਾਂ, ਤਿੰਨਾਂ ਦੇ ਜਵਾਬ ਲਓ।
ਹੂੰ
ਜਿਹੜੀ amritsar ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਆ, ਬੇਅਦਬੀ ਹੋਣ ਲੱਗੀ ਸੀ, ਸਿੱਖਾਂ ਨੇ ਮੌਕੇ ਤੇ ਝਟਕਾਤਾ, ਰੌਲਾ ਖਤਮ।
ਜੀ, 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 ਜੀ।
ਜਿਹੜੀ ਕੇਸਗੜ੍ਹ ਦੇ ਵਿੱਚ ਬੇਅਦਬੀ ਹੋਈ ਆ ਨਾ, ਉਹ ਆਪਣੇ ਜਥੇਦਾਰ ਨੂੰ ਪੁੱਛੋ ਇਸ ਨੂੰ। ਆ ਜਿਹੜਾ ਤੁਸੀਂ ਅਕਾਲ ਤਖਤ ਦਾ ਜਥੇਦਾਰ ਸਰ ਭਾਈ ਰਘਬੀਰ ਸਿੰਘ ਜੀ ਲਾਇਆ, ਰਘਬੀਰ ਸਿੰਘ ਦਾ ਬਿਆਨ ਸੀਗਾ, ਕੌਮ ਨੇ ਇਹਨੂੰ ਜਵਾਬ ਦਿੱਤਾ ਕਿ ਜਦੋਂ ਬੀੜੀਆਂ ਲੈ ਕੇ ਅੰਦਰ ਵੜਿਆ, ਆਂਹਦਾ ਫਿਰ ਮੈਂ ਪਰਚੇ ਤੋਂ ਡਰਦਾ ਸੀ।
ਹੂੰ ਜਿਹੜਾ ਹੁਣ ਲਾਇਆ।
ਜਥੇਦਾਰ ਤੁਹਾਡੇ ਪਰਚਿਆਂ ਤੋਂ ਡਰਨ ਤੇ ਗਲਤੀਆਂ ਕੌਮ ਦੀਆਂ।
ਹੂੰ
ਤੁਹਾਡਾ ਜਥੇਦਾਰ ਮੌਕੇ ਤੇ ਹੀ, ਜਥੇਦਾਰਾਂ ਦਾ ਅਸੀਂ ਤਾਂ ਪੁਲਿਸ ਨੂੰ ਹੀ ਰਿਪੋਰਟ ਕਰ ਸਕਦੇ ਸੀ, ਉਹ ਤਾਂ ਕੌਮ ਦਾ ਸਿਰ ਨੀਵਾਂ ਕਰਾ ਕੇ ਰੱਖਤਾ ਜਥੇਦਾਰ ਰਘਬੀਰ ਸਿੰਘ ਦੇ ਬਿਆਨ ਨੇ। ਰਘਬੀਰ ਸਿੰਘ ਦਾ ਬਿਆਨ ਹੀ ਇਹ ਸੀ, ਜਦੋਂ ਪੱਤਰਕਾਰ ਵੀਰ ਨੇ ਸਵਾਲ ਕੀਤਾ, ਮੀਡੀਆ ਨੇ ਸਵਾਲ ਕੀਤਾ ਵੀ ਜਥੇਦਾਰ ਜੀ ਤੁਸੀਂ ਸਾਡੇ ਤੇ ਪਰਚਾ ਹੋ ਜਾਣਾ ਸੀ, ਅਸੀਂ ਤੇ ਤਾਂ ਨਹੀਂ ਬੋਲੇ। ਤੁਹਾਡੇ ਜਥੇਦਾਰ ਪਰਚਿਆਂ ਤੋਂ ਡਰਨ ਤੇ ਕੁਰਸੀਆਂ ਤੁਸੀਂ ਮਾਨੋ, ਕੌਮ ਦਾ ਪੈਸਾ ਤੁਹਾਡੇ ਜਥੇਦਾਰਾਂ ਦੀਆਂ ਗੱਡੀਆਂ 'ਚ ਚੱਲੇ, ਜਥੇਦਾਰ ਕੌਮ ਦੇ ਪੈਸੇ ਤੇ ਐਸ਼ ਕਰੇ, ਤਨਖਾਹਾਂ ਲਵੇ, ਲਾਲ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ 'ਚ ਰਵੇ, ਏਸੀ ਕਮਰਿਆਂ 'ਚ ਰਵੇ, ਖਾਣਾ ਪੀਣਾ ਉਹਦਾ ਚੰਗਾ ਹੋਵੇ, ਕੌਮ ਨੂੰ ਮਾਣ ਸਨਮਾਨ ਦੇਵੇ, ਤੇ ਪਰਚੇ ਤੋਂ ਜਥੇਦਾਰ ਡਰੇ ਤੇ ਹੋਰ ਕਿਰਤੀ ਲੋਕ ਜਾ ਕੇ ਕਰਨਗੇ ਉੱਥੇ।
ਹੂੰ ਵੈਸੇ ਵੀ ਜਿਹੜੇ ਤਿੰਨਾਂ ਸਥਾਨਾਂ ਦਾ ਜ਼ਿਕਰ ਕੀਤਾ ਸੁਖਬੀਰ ਸਿੰਘ ਬਾਦਲ ਹੋਣਾ ਨੇ, ਚਾਹੇ ਗੱਲ ਦਰਬਾਰ ਸਾਹਿਬ ਦੀ ਹੋਵੇ, ਕੇਸਗੜ੍ਹ ਸਾਹਿਬ ਦੀ ਹੋਵੇ, ਚਾਹੇ ਗੱਲ ਪਟਿਆਲਾ ਦੁੱਖ ਨਿਵਾਰਨ ਸਾਹਿਬ ਦੀ ਹੋਵੇ, ਤਿੰਨੇ ਇਹਨਾਂ ਦੇ ਪ੍ਰਬੰਧ ਹੇਠ ਚੱਲ ਰਹੇ ਨੇ, ਤੇ ਫਿਰ ਵੀ ਇਹ ਕਹਿ ਰਹੇ ਨੇ ਕਿ ਉਦੋਂ ਬੇਅਦਬੀਆਂ ਹੋ ਗਈਆਂ।
ਹਾਂ, ਇੱਕ ਹੋਰ ਹੋਈ ਸੀ ਉੱਥੇ ਪਿੰਡ ਸੈਂਤ ਪਜੋਲੀ ਕੇ ਕੰਢੋਲੀ ਸੀ ਇੱਥੇ ਜੇ ਬਨੂੜ ਦੇ ਲਾਗੇ ਸੀ ਪਿੰਡ, ਮੈਨੂੰ ਉਹ ਪਿੰਡ ਦਾ ਨਾਂ ਥੋੜਾ ਵਿਸਰਿਆ।
ਜੀ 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 ਹੂੰ
ਹੁਣ ਮੈਨੂੰ ਇੱਕ ਗੱਲ ਉੱਥੋਂ ਦੱਸਣ, ਬੀਬੀ ਜੰਗੀਰ ਕੌਰ ਸੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ, ਤੇ ਜਦੋਂ ਉੱਥੇ ਇੱਕ ਪਹਿਲਾਂ ਇਹਨਾਂ ਨੇ ਕਿਹਾ ਸੀਗਾ, ਇਹ ਅਕਾਲ ਤਖਤ ਤੋਂ ਇੱਕ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਮਤਾ ਪਾਸ ਕੀਤਾ ਸੀ ਵੀ ਜਿਹੜੇ ਵੀ ਕਮੇਟੀ, ਪਿੰਡ ਕਮੇਟੀ ਹੋਵੇ ਚਾਹੇ ਪ੍ਰਬੰਧਕ ਕਮੇਟੀ ਚਾਹੇ ਸ਼੍ਰੋਮਣੀ ਕਮੇਟੀ ਆ, ਜਿਹਦੀ ਵੀ ਸੇਵਾ ਦੌਰਾਨ, ਜਿਹਦੇ ਕਾਲ ਦੌਰਾਨ ਕਿਤੇ ਵੀ ਨਰਾਦਰੀ ਹੁੰਦੀ, ਉਸ ਕਮੇਟੀ ਤੇ ਪਰਚਾ ਕੀਤਾ ਜਾਊਗਾ।
ਜੀ
ਤੇ ਜਦੋਂ ਇਹ ਬਨੂੜ ਦੇ ਲਾਗੇ ਉਹ ਨਰਾਦਰੀ ਹੁੰਦੀ ਹੈ ਤੇ ਲੋਕਾਂ ਨੇ ਮੰਗ ਰੱਖੀ ਇਹ ਕਮੇਟੀ ਤੇ ਹੀ ਪਰਚਾ ਦਰਜ ਕਰੋ, ਤੇ ਬੀਬੀ ਜੰਗੀਰ ਕੌਰ ਪ੍ਰਧਾਨ ਹੁੰਦਿਆਂ ਉੱਥੇ ਪਹੁੰਚਦੀ ਹੈ, ਉਹਨਾਂ ਨੂੰ ਪੱਚੀ ਲੱਖ ਰੁਪਈਆ ਦਿੰਦੀ ਆ, ਬਾਰ ਭੇੜ ਕੇ, ਬੂਹੇ ਭੇੜ ਕੇ, ਦਰਵਾਜ਼ੇ ਬੰਦ ਕਰਕੇ ਦਰਬਾਰ ਸਾਹਿਬ ਦੇ ਪਸ਼ਚਾਤਾਪ ਕਰਕੇ ਮੁੜ ਆਉਂਦੀ ਹੈ। ਇਹਦਾ ਮਤਲਬ ਉਹ ਵੀ ਦੋਸ਼ੀ ਤੁਸੀਂ ਬਚਾਏ। ਤੇ ਮੇਰਾ ਅੱਗੇ ਕਈ ਵਾਰ ਸਵਾਲ ਆਇਆ ਤੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਫੇਰ ਸਵਾਲ ਕਰਦਾ, ਉੱਨੀ ਸੌ ਅਠੱਤਰ ਨਿਰੰਕਾਰੀ ਤੋਂ ਲੈ ਕੇ ਅੱਜ ਤੱਕ ਕਿਹੜਾ ਦੋਸ਼ੀ ਆ ਜਿਹਦੀ ਤੁਸੀਂ ਮਦਦ ਨਹੀਂ ਕੀਤੀ, ਜਿਹਨੂੰ ਤੁਸੀਂ ਫੜਾਇਆ ਹੋਵੇ, ਸਾਨੂੰ ਦੱਸ ਦੇਵੋ।
ਹੂੰ ਬਿਲਕੁਲ। ਹੂੰ ਇੱਕ ਉਹਨਾਂ ਨੇ ਕਿਹਾ ਕਿ ਹੁਣ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ, ਕਹਿੰਦੇ ਤਖਤ ਪਟਨਾ ਸਾਹਿਬ, ਹਜੂਰ ਸਾਹਿਬ ਤੇ ਦਿੱਲੀ ਜਿਹੜੀ ਕਮੇਟੀ ਹੈਗੀ ਹੈ, ਕਹਿੰਦੇ ਦੋਖੀਆਂ ਨੇ ਇਹਨਾਂ ਦੇ ਉੱਤੇ ਕਬਜ਼ਾ ਕਰ ਲਿਆ, ਜਾਂ ਵਿਰੋਧੀਆਂ ਨੇ ਕਹਿ ਲਈਏ ਵੀ ਇਹਨਾਂ ਦੇ ਉੱਤੇ ਕਬਜ਼ਾ ਕਰ ਲਿਆ।
ਹੂੰ
ਕਹਿੰਦੇ ਹੁਣ ਇਹਨਾਂ ਦੀ ਕੋਸ਼ਿਸ਼ ਹੈਗੀ ਹੈ ਕਿ ਹੁਣ ਐਸਜੀਪੀਸੀ ਦੇ ਉੱਤੇ ਕਬਜ਼ਾ ਕਰ ਲਿਆ ਜਾਵੇ। ਇਹ ਵੀ ਗੱਲ ਉਹਨਾਂ ਦੇ ਬਿਆਨ ਦੇ ਵਿੱਚ ਦੀ ਝਲਕ ਗਈ ਹੈ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਸਜੀਪੀਸੀ ਚੋਣਾਂ ਨੂੰ ਲੈ ਕੇ ਹੋ ਸਕਦਾ ਮਾਫੀ ਵਾਲਾ ਜਿਹੜਾ ਡਰਾਮਾ ਆ ਉਹ ਕੀਤਾ ਹੋਵੇ, ਉਹਨਾਂ ਦੇ ਬਿਆਨਾਂ ਦੇ ਵਿੱਚ ਵੀ ਇਹ ਗੱਲ ਝਲਕ ਗਈ। ਕਹਿੰਦੇ ਕਿ ਹੁਣ ਇਹ ਇਹਨਾਂ ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਮੈਂ ਜ਼ਿਕਰ ਕੀਤਾ, ਜਿਵੇਂ ਪਟਨਾ ਸਾਹਿਬ ਦੀ ਗੱਲ ਹੋਵੇ ਜਾਂ ਦਿੱਲੀ ਕਮੇਟੀ ਦੀ ਗੱਲ ਹੋਵੇ, ਹਰਿਆਣਾ ਕਮੇਟੀ ਦੀ ਗੱਲ ਹੋਵੇ, ਕਹਿੰਦੇ ਉਹਨਾਂ ਦੇ ਉੱਤੇ ਕਬਜ਼ਾ ਕਰ ਲਿਆ, ਹੁਣ ਐਸਜੀਪੀਸੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਜੀ,
ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ
ਜੇ ਤਾਂ ਬਾਦਲ ਕਾ ਪੰਥ ਆ ਫਿਰ ਤੋਂ ਇਹਨਾਂ ਦੇ ਆ ਦੁਸ਼ਮਣ, ਤੇ ਜੇ ਸਿੱਖ ਪੰਥ ਦੀ ਗੱਲ ਕਰੋਗੇ ਤਾਂ ਬਾਦਲ ਕੇ ਵੀ ਉਹਨਾਂ ਵਰਗੇ।
ਜੀ? ਹੂੰ ਹੂੰ
ਬਾਦਲ ਕਿਆਂ ਨੇ ਕਿੱਥੇ ਜਾ ਕੇ ਗੁਰਮਤਿ ਲਾਗੂ ਕਰਾਈ ਆ?
ਹੂੰ
ਸ਼੍ਰੋਮਣੀ ਕਮੇਟੀ ਦਾ ਬਹੁਤੇ ਅੱਜ ਵੀ ਜਿਹੜੇ ਮੈਂਬਰ ਨੇ ਆਪਣੇ ਗੋਤ ਨਾਲ ਲਾਉਂਦੇ ਆ।
ਜੀ।
ਜਿਹੜਾ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਵੀ ਕੋਈ ਵੀ ਸਿੱਖ ਆਪਣੇ ਮਗਰ ਗੋਤ ਨਹੀਂ ਲਾ ਸਕਦਾ, ਉਹ ਗੋਤ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹਨਾਂ ਦੇ ਐਮਐਲਏ ਕਿੰਨਾ ਲਾਉਂਦੇ ਆ?
ਜੀ ਜੀ ਜੀ
ਤੁਸੀਂ ਕਿੰਨੀ ਅਕਾਲ ਤਖਤ ਸਾਹਿਬ ਦੀ ਪਾਲਣਾ ਕਰਦੇ ਆ? ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਕਰਦਾ ਹੈ ਕਿ ਸਰਸੇ ਦੇ ਡੇਰੇ ਨਹੀਂ ਜਾਣਾ। ਤੁਹਾਡਾ ਨਵਤੇਜ ਸਿੰਘ ਕੌਣੀ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹ ਕਿੰਨੇ ਵੇਰਾ ਨਾਮ ਚਰਚਾ ਚ ਗਿਆ ਤੇ ਕਿੰਨੇ ਵੇਰਾ ਅਕਾਲ ਤਖਤ ਤੇ ਲੋਕਾਂ ਨੇ ਉਹਨੂੰ ਪੇਸ਼ ਕਰਾਇਆ।
ਹੂੰ ਜੀ।
ਤੂੰ ਕਿੰਨੇ ਵਾਰ ਸੌਦਾ ਸਾਧ ਦੇ ਗਿਆ? ਤੇਰੀ ਮਾਂ ਨੇ ਇਹ ਵੀ ਗੱਲ ਕਹੀ ਸੀ ਸੁਰਿੰਦਰ ਕੌਰ ਨੇ ਕਿ ਮੈਂ ਓਨਾ ਹੀ ਆਸ਼ੂਤੋਸ਼ ਦਾ ਸਤਿਕਾਰ ਕਰਦੀ ਤੇ ਓਨਾ ਹੀ ਮੈਂ ਕਰਦੀ ਆ ਆਸ਼ੂਤੋਸ਼ ਭਈਏ ਦਾ।
ਹੂੰ
ਹੁਣ ਮਸਲਾ ਪੰਥ ਦੋਖੀ ਤਾਂ ਤੁਸੀਂ ਆ, ਤੁਹਾਨੂੰ ਸਵਾਲ ਚੀਸ ਨਿਕਲਦੇ ਕਰ ਦਿੰਨੇ ਆ।
ਹੂੰ
ਕੌਮ ਦੀਆਂ ਜਿਹੜੀਆਂ ਮਹਾਨ ਨਿਸ਼ਾਨੀਆਂ, ਇਤਿਹਾਸਕ ਨਿਸ਼ਾਨੀਆਂ ਹੁੰਦੀਆਂ, ਉਹ ਕੌਮ ਦੇ ਵਾਰਸ ਢਾਉਂਦੇ ਆ ਤੇ ਜਾਂ ਕੌਮ ਦੇ ਦੁਸ਼ਮਣ ਢਾਉਂਦੇ ਆ, ਇਸ ਗੱਲ ਦਾ ਸਵਾਲ ਆ।
ਜੀ, ਬਿਲਕੁਲ।
ਤੁਸੀਂ ਦੱਸੋ ਜੀ, ਦੁਸ਼ਮਣ।
ਹੂੰ ਦੁਸ਼ਮਣ। ਹੂੰ
ਤੇ ਫਿਰ ਠੰਡਾ ਬੁਰਜ ਕਿਹਨੇ ਢਾਇਆ? ਸੁਖਬੀਰ ਕਿਆਂ ਨੇ।
ਬਿਲਕੁਲ।
ਚਮਕੌਰ ਦੀ ਕੱਚੀ ਗੜੀ ਕਿਹਨੇ ਢਾਈ ਆ? ਸੁਖਬੀਰ ਕਿਆਂ ਨੇ।
ਬਿਲਕੁਲ।
ਸੁਲਤਾਨਪੁਰ ਦੀ ਹਵੇਲੀ ਕਿਹਨੇ ਢਾਈ ਆ? ਸੁਖਬੀਰ ਕਿਆਂ ਨੇ। ਸੁਖਬੀਰ ਜੀ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਾ ਦੋਨਾਂ 'ਚ, ਤੁਸੀਂ ਵੀ ਉਹੀ ਕਰਦੇ ਆ, ਉਹ ਵੀ ਉਹੀ ਕਰਦੇ ਨੇ। ਇਸ ਕਰਕੇ ਅਸੀਂ ਤੁਹਾਨੂੰ ਵੀ ਉਹਨਾਂ ਦੀ ਲਾਈਨ 'ਚ ਹੀ ਸਮਝਿਆ। ਤੁਸੀਂ ਕੌਮ ਦਾ ਕੀ ਸਵਾਰਿਆ?
ਇੱਕ ਸੌ ਤੇ ਤਿੰਨ ਸਾਲ ਹੋ ਗਏ ਆ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਚ ਆਇਆ, ਮਾਫ ਕਰਿਓ, ਬਾਦਲ ਤਾਂ ਇਹਨਾਂ ਦਾ।
ਜੀ। ਜੀ।
ਹੁਣ ਜਦੋਂ ਵੀ ਅਸੀਂ ਸਾਲ ਬਾਅਦ ਮਨਾਉਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀਆਂ ਹੀ ਪ੍ਰਾਪਤੀਆਂ ਦੱਸਣੀਆਂ ਹੁੰਦੀਆਂ, ਤੇ ਤੁਸੀਂ ਕਿਹੜੀਆਂ ਪ੍ਰਾਪਤੀਆਂ ਦੱਸੀਆਂ ਸਾਨੂੰ ਦੱਸੋ?
ਜੀ। ਜੀ। ਹਾਂ।
ਕਿਹੜੀ ਪ੍ਰਾਪਤੀ ਸੀ ਜਦੋਂ ਦਾ ਬਾਦਲ ਕਿਆਂ ਨੇ ਕਬਜ਼ਾ ਕੀਤਾ ਸ਼੍ਰੋਮਣੀ ਅਕਾਲੀ ਦਲ ਤੇ, ਕੌਮ ਵਾਸਤੇ ਕਿਹੜੀ ਪ੍ਰਾਪਤੀ ਕੀਤੀ ਹੈ? ਜੇ ਤੁਸੀਂ ਇੱਕ ਬਣਵਾਇਆ ਉਹ ਵਿਰਾਸਤ ਖਾਲਸਾ ਵਿਰਾਸਤ ਬਣਾਏ ਸ੍ਰੀ ਅਨੰਦਪੁਰ ਸਾਹਿਬ, ਉਹਦੇ ਵਿੱਚ ਜਿੱਥੇ ਸ਼ਹੀਦਾਂ ਦੀਆਂ ਫੋਟੋ ਲਾਉਣੀਆਂ ਸੀ ਖਾਲਸੇ ਦੇ ਨਾਂ ਤੇ ਬਣਾ ਕੇ, ਤੁਸੀਂ ਸੱਸੀ ਦੀਆਂ, ਤੁਸੀਂ ਪੰਨੂ ਦੀਆਂ, ਤੁਸੀਂ ਉੱਥੇ ਫੋਟੋ ਇਹਨਾਂ ਦੀਆਂ ਲਾ ਦਿੱਤੀਆਂ।
ਹੂੰ।
ਸਾਡੇ ਜਵਾਕਾਂ ਨੂੰ ਸੱਸੀ ਪੰਨੂ ਬਣਾਉਣਾ ਕਿ ਅਸੀਂ ਹਰੀ ਸਿੰਘ ਨਲੂਆ ਬਣਾਉਣਾ? ਜਿੰਨਾ ਫਿਰ ਤਿੰਨ ਸੌ ਅਠਾਈ ਸਰੂਪ ਤੁਹਾਡੇ ਕਾਲ ਦੌਰਾਨ ਤੇ ਦੋ ਪੰਜ ਸੌ ਦੋ ਗ੍ਰੰਥ ਤੁਸੀਂ ਲੁਕੋ ਕੇ ਰੱਖੇ ਕੌਮ ਤੋਂ ਜਿਹੜੇ ਇਤਿਹਾਸਕ ਨੇ।
ਜੀ।
ਹੁਣ ਪੰਜ ਸੌ ਦੋ ਗ੍ਰੰਥ ਤੁਸੀਂ ਲੁਕੋਏ ਆ, ਤਿੰਨ ਸੌ ਅਠਾਈ ਸਰੂਪ ਤੁਸੀਂ ਪਤਾ ਨਹੀਂ ਕਿੱਥੇ ਦੇਤੇ ਆ। ਇੱਕ ਕਿਤਾਬ ਤੁਸੀਂ ਛਾਪ ਦਿੱਤੀ ਆ ਹਿੰਦੀ ਦੇ ਵਿੱਚ, ਸ਼੍ਰੋਮਣੀ ਕਮੇਟੀ ਵੰਡ ਰਹੀ ਹੈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਡਾਕੂ ਲਿਖਿਆ ਜਾਂਦਾ।
ਬਿਲਕੁਲ।
ਹੁਣ ਸੁਖਬੀਰ ਜੀ, ਦੁਸ਼ਮਣ ਤੁਸੀਂ ਉਹਨਾਂ ਤੋਂ ਵੀ ਵੱਡੇ ਲੱਗਦੇ ਆ ਸਾਨੂੰ, ਉਹਦਾ ਸਿਰਫ ਬੱਕਰੇ ਦਾ ਤਿਲਕ ਲਾਉਂਦੇ ਆ, ਤੁਸੀਂ ਸਾਰੀ ਕੌਮ ਨੂੰ ਤਿਲਕ ਲਾ ਕੇ ਰੱਖ ਦਿੱਤਾ, ਤੁਸੀਂ ਸਾਰੀ ਕੌਮ ਬਦਨਾਮ ਕਰਤੀ, ਤੁਸੀਂ ਅਕਾਲੀ ਦਲ ਦਾ ਭੱਠਾ ਬਿਠਾ ਦਿੱਤਾ, ਤੁਸੀਂ ਅਕਾਲੀ ਦਲ ਨੂੰ ਅੱਜ ਮਰਨ ਕਿਨਾਰੇ ਕਰ ਦਿੱਤਾ ਤੇ ਕੌਮ ਅੱਜ ਤਰਾਸ ਤਰਾਸ ਕਰਦੀ ਪਈ। ਸਾਡਾ ਸਿਧਾਂਤ ਵੀ ਖਾ ਗਏ ਤੇ ਸਾਡੇ ਨੌਜਵਾਨ ਵੀ ਖਾ ਗਏ, ਉਹਨਾਂ ਨੇ ਤਾਂ ਕੱਲਾ ਸਿਧਾਂਤ ਖਾਧਾ।
ਹੂੰ ਮੇਰਾ ਲਾਸਟ ਸਵਾਲ ਆ, ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਅੰਤ ਸਮੇਂ ਦੇ ਵਿੱਚ ਕਹਿੰਦੇ ਮੈਨੂੰ ਕੋਲ ਬਿਠਾ ਕੇ ਕਹਿੰਦੇ ਸੀ ਕਿ ਮੈਨੂੰ ਬਹੁਤ ਦੁੱਖ ਆ ਕਿ ਸਾਡੀ ਸਰਕਾਰ ਦੇ ਵਿੱਚ ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ ਤੇ ਅਸੀਂ ਕੁਝ ਕਰ ਵੀ ਨਹੀਂ ਸਕੇ।
ਹਾਂ, ਇਹ ਬਲਦੇਵ ਸਿੰਘ ਨੇ ਵੀ ਗੱਲ ਕਹੀ ਸੀਗੀ ਮਰਨ ਲੱਗੇ ਨੇ ਕਿ ਮੈਂ ਕੌਮ ਨਾਲ ਬਹੁਤ ਵੱਡਾ ਧੋਖਾ ਕਰ ਦਿੱਤਾ, ਖਾਲਸਤਾਨ ਬਣਦਾ ਸੀ ਪਰ ਮੈਂ ਇਹਨਾਂ ਨੂੰ ਹਿੰਦੂਆਂ ਦੇ ਗੁਲਾਮ ਕੌਮ ਆਪਣੀ ਨੂੰ ਬਣਾ ਚੱਲਿਆ। ਹਜੇ ਤੇ ਬਾਦਲ ਨੇ ਹੋਰ ਵੀ ਬਹੁਤ ਕੁਛ ਆਖਿਆ, ਉਹ ਸੁੱਖਿਆ ਤੂੰ ਦੱਸਿਆ ਨਹੀਂ ਸਾਨੂੰ। ਉਹਨੇ ਇਹ ਵੀ ਕਿਹਾ ਹੋਣਾ, ਮੈਂ ਸਾਰੀ ਉਮਰ ਜਿਹੜੇ ਪੁੱਤ ਤੈਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਕੌਮ ਨਾਲ ਧੋਖੇ ਕੀਤੇ ਆ ਨਾ, ਮੈਂ ਤੈਨੂੰ ਮੁੱਖ ਮੰਤਰੀ ਨਹੀਂ ਬਣਾ ਸਕਿਆ, ਅਖੀਰ ਆਪ ਵੀ ਹਰ ਕੇ ਮਰ ਚੱਲਿਆ ਤੇ ਤੈਨੂੰ ਵੀ ਹਾਰਿਆ ਵੇਖ ਚੱਲਿਆ। ਉਹਨੇ ਇਹ ਵੀ ਕਿਹਾ ਹੋਵੇਗਾ, ਹੋ ਸਕਦਾ ਉਹਨੇ ਕਿਹਾ ਹੋਵੇ ਪੁੱਤ ਮੈਂ ਕੌਮ ਨਾਲ ਸਾਰੀ ਉਮਰ ਧੋਖੇ ਕੀਤੇ, ਤੂੰ ਨਾ ਕਰੀ, ਸ਼ਾਇਦ ਸਮਝਾਤਾ ਹੋਵੇ। ਪਰ ਬਲਦੇਵ ਸਿੰਘ ਨੇ ਕਿਹਾ ਸੀ, ਇਹਨੇ ਵੀ ਕਹਿਤਾ ਮੈਂ ਕੌਮ ਨਾਲ ਬਹੁਤ ਧੋਖੇ ਕੀਤੇ ਆ, ਮੈਂ ਸੌਦਾ ਸਾਧ ਨੂੰ ਮਾਫੀ ਦਵਾਤੀ ਆ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕੀਤੀ ਹੈ, ਕਿਹਾ ਉਹਨੇ, ਇਹ ਮੰਨਦੇ ਆ। ਪਰ ਮਰਨ ਲੱਗਿਆ ਅੰਤਮ ਜਦੋਂ ਸਮਾਂ ਆਉਂਦਾ ਨਾ, ਅਖੀਰਲੇ ਸਾਹ ਹੁੰਦੇ ਆ, ਉਦੋਂ ਬੰਦੇ ਦੇ ਗੁਨਾਹਾਂ ਦੀ ਲਿਸਟ ਚੱਲਦੀ ਆ।
ਜੀ। ਹੂੰ।
ਉਹ ਲਿਸਟ ਦੇ ਸਾਹਮਣੇ ਉਹਨੂੰ ਗੁਨਾਹ ਜਦੋਂ ਵੱਡੇ ਦਿਸੇ ਵੀ ਜਿੱਦੇ ਤੇਰਾਂ ਸਿੱਖ ਸ਼ਹੀਦ ਕਰਦਾ ਨਰਕਧਾਰੀ, ਉਹ ਗੁਰੂ ਗ੍ਰੰਥ ਸਾਹਿਬ ਤੇ ਪੈਰ ਰੱਖ ਕੇ ਬੈਠਦਾ ਸੀ, ਉਹ ਸਾਡੇ ਸਰਕਾਰ ਹੁੰਦਿਆਂ ਸਾਨੂੰ ਚੈਲੰਜ ਕਰਦਾ ਸੀ ਮੈਂ ਪੈਰ ਰੱਖ ਕੇ ਬੈਠਾ, ਉਹਨੂੰ ਪੈਰ ਰੱਖਣ ਨੂੰ ਵੀ ਇਜਾਜ਼ਤ ਦਿੰਦਾ ਰਿਹਾ।
ਹੂੰ।
ਤੇਰਾਂ ਸਿੰਘ ਸ਼ਹੀਦ ਕਰਾ ਕੇ ਤੰਦਰੁਸਤ ਨੂੰ ਦਿੱਲੀ ਭੇਜਿਆ ਸੀ ਪੁੱਤ, ਇਹ ਗੁਨਾਹ ਮੈਂ ਕੀਤੇ ਆ, ਦੱਸੇ ਹੋਣਗੇ ਜੀ ਉਹਨੇ, ਬਿਲਕੁਲ ਦੱਸੇ ਹੋਣਗੇ।
ਬਿਲਕੁਲ।
ਇਹ ਸੱਚ ਬੋਲਦਾ ਸੁਖਬੀਰ, ਗੁਨਾਹ ਉਹਨੇ ਦੱਸੇ ਆ।
ਹੂੰ ਬਿਲਕੁਲ ਸੰਗਤ ਜੀ, ਜੇ ਅੱਜ ਜਿਹੜੇ ਆਪਣੇ ਆਪ ਨੂੰ ਪੰਥਕ ਦੱਸ ਰਹੇ ਨੇ, ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਜਦੋਂ ਹਾਂ ਵਾਕਈ ਕਹਿੰਦੇ ਪੰਥਕ ਸਰਕਾਰ ਸੀਗੀ, ਇਹ ਗੱਲ ਅੱਜ ਦੇ ਉਸ ਸਪੀਚ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਹੀ। ਪਰ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਉਹਨਾਂ ਦੇ ਗੁਨਾਹਾਂ ਦੀ ਲਿਸਟ ਬਹੁਤ ਲੰਮੀ ਹੈ। ਸਾਰੀ ਸੰਗਤ ਉਹ ਭਾ ਚੰਗੀ ਤਰ੍ਹਾਂ ਸਾਰੀ ਸੰਗਤ ਜਾਣਦੀ ਹੈ, ਸਾਰੀ ਸੰਗਤ ਨੂੰ ਪਤਾ ਹੈ। ਤੇ ਵੀਰ ਜੀ ਹਣਾ ਨੇ ਵੀ ਆਪਣੀਆਂ ਵਿਚਾਰਾਂ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਚੰਗੀਆਂ ਵਿਚਾਰਾਂ, ਜਾਂ ਆਪਾਂ ਕਹਿ ਲਈਏ ਕਿ ਆਪਦਾ ਰੋਹ ਜਿਹੜਾ ਹੈਗਾ ਸਿੱਖਾਂ ਦੇ ਦਿਲਾਂ ਦੇ ਵਿੱਚ ਰੋਹ ਹੈ। ਇਕੱਲੇ ਭਾਈ ਗੁਰਭਾਗ ਸਿੰਘ ਮਰੂੜ ਨਹੀਂ, ਜਿਹੜੇ ਮਰਜ਼ੀ ਸਿੱਖ ਕੋਲ ਬਹਿ ਜਾਓ, ਜਿਹੜੇ ਮਰਜ਼ੀ ਸਿੱਖ ਦੇ ਨਾਲ ਇਹ ਗੱਲਾਂ ਛੇੜ ਲਿਓ ਤੇ ਫਿਰ ਇਸੇ ਤਰ੍ਹਾਂ ਰੋਹ ਦਿਲਾਂ ਦੇ ਵਿੱਚੋਂ ਨਿਕਲੂਗਾ, ਕਿਉਂਕਿ ਸਿੱਖਾਂ ਦੇ ਕੋਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਤੇ ਇਹਨਾਂ ਨੇ ਵੀ ਆਪਣੀ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਉਹਨਾਂ ਸ਼ਹੀਦ ਸਿੰਘਾਂ ਦਾ ਜਿਹੜੇ ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਦੀ ਪੁਲਿਸ ਦੇ ਵੱਲੋਂ ਸ਼ਹੀਦ ਕੀਤੇ ਗਏ, ਚਾਹੇ ਗੱਲ ਜਸਪਾਲ ਸਿੰਘ ਚੌੜ ਸਿੱਧਵਾਂ ਦੀ ਹੋਵੇ, ਚਾਹੇ ਗੱਲ ਭਾਈ ਨਿਜ਼ਾਮੀ ਵਾਲਾ ਦੀ ਹੋਵੇ, ਭਾਈ ਗੁਰਜੀਤ ਸਿੰਘ ਦੀ ਹੋਵੇ, ਭਾਈ ਕ੍ਰਿਸ਼ਨ ਭਗਵਾਨ ਸਿੰਘ ਦੀ ਹੋਵੇ, ਭਾਈ ਕਮਲਜੀਤ ਸਿੰਘ ਦੀ ਹੋਵੇ। ਬਿਲਕੁਲ ਸੰਗਤ ਤੁਹਾਨੂੰ ਮਾਫ ਕਰ ਦੇਵੇਗੀ, ਤੁਸੀਂ ਪੰਥ ਦੇ ਉਹ ਸ਼ਹੀਦ ਵਾਪਸ ਮੋੜ ਦੇਵੋ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਤੇ ਪਵਿੱਤਰ ਅੰਗ ਜਿਹੜੇ ਦੋਖੀਆਂ ਦੇ ਵੱਲੋਂ ਪਾੜੇ ਗਏ ਸੀ ਉਹ ਜੋੜ ਦੇਵੋ। ਸੰਗਤ ਜੀ, ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਤੁਸੀਂ ਸੁਖਬੀਰ ਸਿੰਘ ਬਾਦਲ ਦੀ ਇਸ ਮੁਆਫੀ ਨੂੰ ਕਿੱਦਾਂ ਦੇਖਦੇ ਹੋ? ਮੁਆਫੀ ਮੰਗਣੀ ਚਾਹਣਾ, ਜਿਵੇਂ ਵੀਰ ਜੀ ਹਣਾ ਨੇ ਕਿਹਾ, ਇਹ ਸ਼ਬਦ ਵਰਤਿਆ, ਇਹ ਨਹੀਂ ਕਿਹਾ ਕਿ ਮਾਫੀ ਮੈਂ ਮੰਗ ਰਿਹਾ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜਲਦ ਹੋਰ ਮੁੱਦੇ ਤੇ ਹੋਰ ਸ਼ਖਸੀਅਤ ਨੂੰ ਲੈ ਕੇ ਮੈਂ ਰੂਬਰੂ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।